ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਗਰਮ ਹੋ ਚੁੱਕਿਆ ਹੈ। ਅੱਜ ਕੁਰਾਲੀ ਵਿਖੇ ਅੰਜਲੀ ਬੇਗੜਾ ਦੇ ਘਰ ਅੱਜ ਜੋ ਇੱਕ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਇੱਕ ਬਹੁਤ ਸਫਲ ਮੀਟਿੰਗ ਹੋਈ, ਜੋ ਕਿ malvindersinghkang ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਥੇ ਚੋਣ ਪ੍ਰਚਾਰ ਦੇ ਲਈ, ਵਿਉਂਤਬੰਦੀ ਦੇ ਲਈ ਮਹਿਲਾ ਵਿੰਗ ਪੰਜਾਬ ਦੀ ਵਾਈਸ ਪ੍ਰੈਜ਼ੀਡੈਂਟ ਸਵੀਟੀ ਸ਼ਰਮਾ, ਉਹਨਾਂ ਦੇ ਨਾਲ ਕਸ਼ਮੀਰ ਕੌਰ ਅਤੇ ਐਡਵੋਕੇਟ ਉਹ ਇੱਥੇ ਇਹਨਾਂ ਦੇ ਸ਼ਾਮਲ ਹੋਏ ਤੇ ਉਹਨਾਂ ਨੇ ਜੋ ਲੇਡੀਜ਼ ਨੂੰ ਜਾਗਰਤ ਕੀਤਾ, ਸਮਝਾਇਆ ਕਿ ਵੀ ਆਪਣੀ ਚੋਣ ਮੁਹਿੰਮ ਕਿਵੇਂ ਚਲਾਉਣੀ ਹੈ ਤੇ ਕਿਵੇਂ ਕੰਮ ਕਰਨਾ ਹੈਗਾ ਤੇ ਵੋਟਰਾਂ ਤੱਕ ਪਹੁੰਚ ਕਿਵੇਂ ਬਣਾਉਣੀ ਹੈਗੀ ਹੈ। ਤੇ ਅੰਜਲੀ ਬੇਗੜਾ ਜੀ ਨੇ ਇਸ ਮੌਕੇ ਜੋ ਆਪਣੀ ਪੰਜਾਬ ਦੀ ਲੀਡਰਸ਼ਿਪਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕੁਰਾਲੀ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਣੇ ਐਮਪੀ malvindersinghkang ਨੂੰ ਜਿਤਾ ਕੇ ਭੇਜਾਂਗੇ।
ਆਪਣਾ ਕੀ ਨਾਮ ਹੈ ਤੇ ਕੀ ਅਹੁਦਾ ਹੈ?
ਆਓ ਗੱਲ ਕਰਦੇ ਹਾਂ ਸਮੂਹ ਲੀਡਰਾਂ ਦੇ ਨਾਲ।
ਮੇਰਾ ਨਾਮ Kashmir Kaur, State Joint Secretary Woman Wing.
ਅੱਜ ਤੁਸੀਂ ਕੁਰਾਲੀ ਵਿਖੇ ਮੀਟਿੰਗ ਕੀਤੀ ਹੈ ਲੇਡੀਜ਼ ਵਿੰਗ ਦੀ, ਤੇ ਕਿਵੇਂ ਦਾ ਰਿਸਪੌਂਸ ਹੈ ਤੇ ਕੀ ਕਹਿਣਾ ਹੈ?
ਜਿਵੇਂ ਕਿ ਹਾਈ ਕਮਾਂਡ ਦਾ ਸਾਡਾ ਉਦੇਸ਼ ਸੀਗਾ, ਉਹਦੇ ਮੁਤਾਬਕ ਵੀ ਅਸੀਂ ਘਰ ਘਰ ਜਾ ਕੇ ਮੀਟਿੰਗਾਂ ਲੈਣੀਆਂ, ਲੇਡੀਜ਼ ਨੂੰ ਮਿਲਣਾ ਇੱਕ ਜਗ੍ਹਾ ਇਕੱਠੇ ਕਰਕੇ ਮੁਹੱਲੇ 'ਚੋਂ, ਨੁੱਕੜ ਮੀਟਿੰਗ ਕਹਿ ਸਕਦੇ ਹਾਂ ਇਹਨੂੰ ਆਪਾਂ। ਅਤੇ ਇਹਦੇ ਵਿੱਚ ਅਸੀਂ ਅੱਜ ਕੁਰਾਲੀ ਆਏ ਹਾਂ ਅਤੇ ਇੱਥੇ ਅੰਜਲੀ ਬੇਗਰਾ ਜੀ ਦੀ ਅਗਵਾਈ ਵਿੱਚ ਅਸੀਂ ਇੱਥੇ ਮੀਟਿੰਗ ਕੀਤੀ ਹੈ ਅਤੇ ਕਾਫੀ ਲੇਡੀਜ਼ ਮਿਲੀਆਂ। ਉਹਨਾਂ ਨੂੰ ਅਸੀਂ ਪਾਰਟੀ ਦੀਆਂ ਜੋ ਵੀ ਅੱਛੇ ਕੰਮ ਕੀਤੇ ਜਾ ਰਹੇ ਆ, 2 ਸਾਲਾਂ ਵਿੱਚ ਕੀਤੇ ਗਏ ਨੇ, ਉਹਨਾਂ ਬਾਰੇ ਜਾਣੂ ਕਰਾਇਆ ਔਰਤਾਂ ਨੂੰ ਔਰ ਔਰਤਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ, ਜਿਹਦੇ ਵਿੱਚ ਲੋਕ ਮੋਸਟਲੀ ਤਾਂ ਜ਼ਿਆਦਾਤਰ ਖੁਸ਼ ਨੇ। ਇੱਕ ਦੋ ਛੋਟ ਮੋਟ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਤੋਂ ਇਲਾਵਾ ਸਾਰੇ।
ਮੋਸਟਲੀ ਕਿਵੇਂ ਦੀ ਸਮੱਸਿਆ ਸੁਣਨ ਨੂੰ ਮਿਲੀ ਜਿਹੜੀ?
ਸਮੱਸਿਆ ਤਾਂ ਆਮ ਤੌਰ 'ਤੇ ਜਿਹੜੇ MC ਜਿਹੜੇ ਉਹਨਾਂ ਨਾਲ ਰਿਲੇਟਿਡ ਹੀ ਨੇ, MC ਦੀਆਂ ਜਿਹੜੀਆਂ ਹੁੰਦੀਆਂ ਨੇ ਵੀ ਗਲੀ ਮੁਹੱਲੇ ਵਿੱਚ ਸੀਵਰ ਸਿਸਟਮ ਦੀ ਪ੍ਰੋਬਲਮ ਹੈ, ਨਾਲੀਆਂ ਵਿੱਚ ਕੂੜੇ ਦੀ ਪ੍ਰੋਬਲਮ ਹੈ ਔਰ ਮੱਛਰ ਦੀ ਹੋ ਗਈ। ਇਹ ਸਾਰੀਆਂ MC ਜਿਹੜੇ ਹੁੰਦੇ ਆ, ਦੂਸਰੀਆਂ ਪਾਰਟੀਆਂ ਦੇ ਜਿਹੜੇ MC ਬਣੇ ਹੋਏ ਆ, ਉਹ ਲੋਕਾਂ ਦੀਆਂ ਸੁਵਿਧਾਵਾਂ ਵੱਲ ਧਿਆਨ ਨਹੀਂ ਦੇ ਰਹੇ। ਅਤੇ ਅਸੀਂ ਜੋ ਸਮੱਸਿਆਵਾਂ ਦੇਖੀਆਂ, ਉਹ ਸਿਰਫ MC ਦੇ ਦਾਇਰੇ ਵਿੱਚ ਹੀ ਆਉਂਦੀਆਂ ਨੇ ਅਤੇ ਉਹ MC ਚਾਹਣ ਤਾਂ ਬਹੁਤ ਆਰਾਮ ਨਾਲ ਇਹਨੂੰ ਸੋਲਵ ਕਰ ਸਕਦੇ ਆ। ਪਤਾ ਨਹੀਂ ਉਹ ਕਿਉਂ ਨਹੀਂ ਕਰਦੇ। ਛੋਟੇ ਮੋਟੇ ਕੰਮ ਤਾਂ ਲੋਕਾਂ ਦੇ ਕਰਨੇ ਚਾਹੀਦੇ ਆ ਜਿਨ੍ਹਾਂ ਨੇ ਉਹਨਾਂ ਨੂੰ MC ਜਿਤਾਇਆ। ਉਹ ਕਿਸੇ ਪਾਰਟੀ ਦੇ MC ਨਹੀਂ ਹੁੰਦੇ, ਉਹ ਮੁਹੱਲੇ ਦੇ ਔਰ ਆਪਣੇ ਵਾਰਡ ਦੇ MC ਹੁੰਦੇ ਆ। ਉਹਨਾਂ ਨੂੰ ਇਹ ਪਹਿਲ ਦੇ ਆਧਾਰ 'ਤੇ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰਨੀਆਂ ਚਾਹੀਦੀਆਂ ਨੇ।
ਐਮਪੀ ਇਲੈਕਸ਼ਨ ਲਈ ਜਿਹਨੂੰ ਅਨੰਦਪੁਰ ਹਲਕੇ ਤੋਂ ਮਾਲਵਿੰਦਰ ਕੰਗ ਜੀ ਨੂੰ ਖੜਾ ਕੀਤਾ ਗਿਆ, ਤੇ ਉਹਨਾਂ ਲਈ ਤੁਸੀਂ ਕਿਵੇਂ ਦਾ ਰਿਸਪੌਂਸ ਦੇਖ ਰਹੇ ਹੋ ਉਰੇ ਜੀ?
ਜਿਵੇਂ ਕਿ ਸਾਡੇ ਮਾਲਵਿੰਦਰ ਕੰਗ ਜੀ ਜਿਹੜੇ ਨੇ, ਉਹ ਪਹਿਲਾਂ ਹੀ ਇੱਕ ਸਪੋਕਸ ਪਰਸਨ ਸੀ ਔਰ ਬੜੇ ਧਾਕੜ ਕਿਸਮ ਦੇ ਇਨਸਾਨ ਨੇ, ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ ਅਤੇ ਉਹਨਾਂ ਦੀ TV 'ਤੇ ਉਹਨਾਂ ਨੂੰ ਆਮ ਤੌਰ 'ਤੇ ਸਾਰੇ ਲੋਕ ਪੰਜਾਬ ਦੇ ਜਾਣਦੇ ਹੀ ਨੇ ਚੰਗੀ ਤਰ੍ਹਾਂ। ਉਹਨਾਂ ਦੀ ਪਰਸਨੈਲਿਟੀ ਇਹੋ ਜਿਹੀ ਹੈ ਕਿ ਉਹਨਾਂ ਨੂੰ ਸਾਰੇ, ਜਦੋਂ ਦੀ ਉਹਨਾਂ ਦੀ ਨਾਮ ਡਿਕਲੇਅਰ ਹੋਇਆ, ਸਾਰੇ ਲੋਕਾਂ 'ਚ ਇੱਕ ਖੁਸ਼ੀ ਦੀ ਲਹਿਰ ਹੈ। ਉਹਨਾਂ ਦਾ ਨਾਮ ਡਿਕਲੇਅਰ ਹੋਣ ਤੋਂ ਪਹਿਲਾਂ ਅਸੀਂ ਜਿਵੇਂ ਕਿ ਹਰ ਹਲਕੇ ਵਿੱਚ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ ਅਤੇ ਲੋਕਾਂ ਦੀ ਵੀ ਇਹੀ ਡਿਮਾਂਡ ਸੀ ਕਿ ਮਾਲਵਿੰਦਰ ਕੰਗ ਨੂੰ ਹੀ ਇੱਥੋਂ ਦਾ ਉਮੀਦਵਾਰ ਘੋਸ਼ਿਤ ਕੀਤਾ ਜਾਏ ਅਤੇ ਸਰਕਾਰ ਨੇ ਉਹਨਾਂ ਨੂੰ ਘੋਸ਼ਿਤ ਕੀਤਾ। ਅਤੇ ਹੁਣ ਸਾਨੂੰ ਜੋ ਲੋਕਾਂ ਵਿੱਚ ਦਿਖ ਰਿਹਾ ਵੀ ਅਸੀਂ ਇਹਨਾਂ ਨੂੰ MP ਬਣਾ ਕੇ ਉੱਪਰ ਭੇਜਾਂਗੇ ਅਤੇ ਤਾਂ ਜੋ ਸਾਡੀਆਂ ਸਮੱਸਿਆਵਾਂ ਉੱਪਰ ਜਾ ਕੇ ਉਹਨਾਂ ਦਾ ਹੱਲ ਲੱਭਣ।
ਹਾਂਜੀ, ਮੈਂ ਵਾਈਸ ਪ੍ਰਧਾਨ ਪੰਜਾਬ ਹਲਕਾ ਡੇਰਾਬੱਸੀ ਸਵੀਟੀ ਸ਼ਰਮਾ।
ਤੁਸੀਂ ਹੁਣ ਘਰ ਘਰ ਨੁੱਕੜ ਮੀਟਿੰਗਾਂ ਦਾ ਦੌਰ ਜਿਵੇਂ ਸ਼ੁਰੂ ਹੋ ਚੁੱਕਿਆ ਤੇ ਕਿਵੇਂ ਦਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਤੇ?
ਬਹੁਤ ਵਧੀਆ ਸਾਨੂੰ ਰਿਸਪੋਂਸ ਮਿਲ ਰਿਹਾ। ਅਸੀਂ ਨੁੱਕੜ ਮੀਟਿੰਗਾਂ ਕਰ ਰਹੇ ਹਾਂ ਪਿੰਡ ਪਿੰਡ ਜਾ ਕੇ ਹਲਕੇ ਵਾਈਜ਼, ਅਤੇ ਬਹੁਤ ਸਾਨੂੰ ਲੇਡੀਜ਼ ਦਾ, ਆਪਣੀ ਭੈਣਾਂ ਦਾ, ਬਜ਼ੁਰਗਾਂ ਆ ਜਾਂਦੀਆਂ ਵਿੱਚੇ, ਅਤੇ ਸਾਰਿਆਂ ਦਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਅਤੇ ਸਾਡੇ ਜਿਹੜੇ ਪੰਜਾਬ ਦੇ ਸਾਡੇ ਭਗਵੰਤ ਸਾਹਿਬ, ਉਹਨਾਂ ਨੇ ਬਹੁਤ 2 ਸਾਲਾਂ 'ਚ ਕੰਮ ਕੀਤੇ ਨੇ। ਜਿਵੇਂ
ਕਿਹੜੇ ਕਿਹੜੇ ਉਹ ਕੰਮ ਤੁਸੀਂ ਗਿਣਾ ਰਹੇ ਹੋ, ਦੱਸ ਰਹੇ ਹੋ ਜਨਤਾ ਨੂੰ, ਜਿਹਨਾਂ ਨਾਲ ਤੁਹਾਨੂੰ ਕਹਿ ਰਹੇ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵੋ?
ਦੇਖੋ, 600 ਯੂਨਿਟਾਂ ਜਿਹੜੀ ਸਾਨੂੰ ਮਿਲ ਰਹੀਆਂ, ਮਾਫ ਨੇ ਸਾਡੀਆਂ, ਉਸ ਤੋਂ ਸਾਨੂੰ ਬਹੁਤ ਰਿਲੀਫ ਮਿਲ ਰਹੀ ਹੈ। ਸਾਡੀ ਜਿਹੜੀ ਭੈਣਾਂ ਨੇ, ਉਹ ਸਾਨੂੰ ਕਹਿੰਦੀਆਂ ਵੀ ਬਹੁਤ ਸਾਨੂੰ ਇਹਦਾ ਫਾਇਦਾ, ਜਿਵੇਂ ਘਰ ਪਿੱਛੇ 7-8 ਹਜ਼ਾਰ ਰੁਪਇਆ ਸਾਨੂੰ ਕਾਫੀ ਰਿਲੀਫ ਹੈ ਉਸ 'ਚ, ਕਿਉਂਕਿ ਬੀਬੀਆਂ ਨੇ ਸਾਰਾ ਦੇਖਣਾ ਹੁੰਦਾ ਆਪਣਾ ਕਿਚਨ ਦਾ, ਅਤੇ ਉਸ 'ਚ ਸਾਨੂੰ ਕਾਫੀ ਹੈਗਾ। ਜਿਵੇਂ ਸਾਡਾ ਹੈਗਾ ਦਵਾਈਆਂ ਦਾ ਲੈ ਲਓ, ਇਹ ਸਾਨੂੰ 100 ਤੋਂ ਜ਼ਿਆਦਾ ਸਾਡੇ ਟੈਸਟ ਫਰੀ ਨੇ ਸਾਡੇ ਡੇਰਾਬੱਸੀ ਹਲਕੇ 'ਚ। ਜਿਵੇਂ ਸਾਡੇ ਲਾਲੜੂ ਹੈਗੇ ਦੋ ਹੈਗੀ ਸਾਡੀ ਇਹ ਡਿਸਪੈਂਸਰੀਆਂ, ਅਤੇ ਉਸ 'ਚ 140, 150 ਬੰਦਾ ਰੋਜ਼ ਡੇਲੀ ਦਵਾਈ ਲੈਣ ਆਉਂਦਾ, ਅਤੇ ਉਹ ਕਹਿੰਦਾ ਵੀ ਸਾਨੂੰ ਬਹੁਤ, ਜਿਵੇਂ ਗਰੀਬ ਲੋਕ ਨੇ, ਇਸ ਕਾਬਲ ਨਹੀਂ ਨੇ, ਬਹੁਤ ਇਹੋ ਜਿਹੇ ਲੋਕ ਨੇ ਜਿਹੜੇ ਪੈਸੇ ਤੋਂ ਬਿਨਾਂ ਇਲਾਜ ਨਹੀਂ ਹੁੰਦਾ, ਬਹੁਤ ਗਰੀਬ ਲੋਕ ਨੇ, ਅਤੇ ਉਹ ਵਿਚਾਰੇ ਬਹੁਤ ਖੁਸ਼ ਨੇ। ਇਸ ਪੱਖੋਂ ਸਾਨੂੰ ਬਹੁਤ ਸਹਾਰਾ ਹੈ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ ਐਮਪੀ ਇਲੈਕਸ਼ਨ ਵਾਸਤੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਦੇਖੋ, ਸਾਡੇ ਬਿਜਲੀ 600 ਯੂਨਿਟ ਮਾਫ ਨੇ ਅਤੇ ਦਵਾਈਆਂ ਦਾ ਲੈ ਲਓ, ਸਕੂਲ ਸਾਡੇ ਚੰਗੇ ਬਣਨ ਜਾ ਰਹੇ ਨੇ ਅਤੇ ਕਾਫੀ ਸਾਨੂੰ ਰਿਲੀਫ ਹੈ। ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਦੇਖੋ, 2 ਸਾਲਾਂ 'ਚ ਇੰਨੇ ਸਾਡੇ ਕੰਮ ਹੋ ਗਏ ਨੇ ਅਤੇ ਜਦੋਂ 5 ਸਾਲ ਸਾਡੀ ਸਰਕਾਰ ਨੂੰ ਹੋ ਜਾਏਗੇ ਅਤੇ ਹੋਰ ਸਾਡੇ ਭਗਵੰਤ ਮਾਨ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਨੇ, ਬਹੁਤ ਸਾਨੂੰ ਸਹੂਲਤਾਂ ਮਿਲ ਰਹੀਆਂ ਪੰਜਾਬ 'ਚ। ਸਾਡੀ ਬੀਬੀਆਂ ਤੋਂ ਇਸੇ 'ਚ ਖੁਸ਼ ਨੇ। ਜਿਵੇਂ ਸਾਡੇ ਮੁੱਖ ਮੰਤਰੀ ਦਿੱਲੀ, ਉਹਨਾਂ ਨੇ ਲੇਡੀਜ਼ ਦਾ 1000 ਰੁਪਇਆ ਕਰਤਾ ਬੀਬੀਆਂ ਦਾ, ਅਤੇ ਐਵੇਂ ਵੀ ਸਾਡੇ ਪੰਜਾਬ 'ਚ ਜਿਵੇਂ ਸਾਨੂੰ ਅਸੀਂ ਫਾਰਮ ਭਰੇ ਸੀ, ਇਹ ਲਾਗੂ ਹੋ ਜਾਏਗਾ। ਦੇਖੋ, ਇੱਕ ਲਗਤ ਤਾਂ ਕੁਛ ਨਹੀਂ ਹੋਣ ਵਾਲਾ। ਹੌਲੀ ਹੌਲੀ ਇਹਨਾਂ ਸਰਕਾਰਾਂ ਨੇ, ਚਾਹੇ ਅਕਾਲੀ ਚਾਹੇ ਕਾਂਗਰਸੀ, ਇਹਨਾਂ ਨੇ ਖਜ਼ਾਨਾ ਖਾਲੀ ਕੀਤਾ ਹੋਇਆ ਸੀ। ਹੁਣ ਏਕ ਲਗਤ ਤਾਂ ਦੇਖੋ ਪੈਸਾ ਕਿੱਥੋਂ ਤੋਂ ਆਉਂਦੇ ਨੇ, ਹੌਲੀ ਹੌਲੀ ਸਾਰੀ ਮੰਗਾਂ ਸਾਡੀ ਪੂਰੀ ਹੋਣ ਜਾ ਰਹੀਆਂ।
ਹਾਂਜੀ, ਮੇਰਾ ਨਾਮ ਹੈ ਐਡਵੋਕੇਟ ਅਮਰਦੀਪ ਕੌਰ। ਮੈਂ State Joint Secretary Trade Wing ਹੈ ਪੰਜਾਬ ਦੇ, ਤੇ ਮੈਂ ਇੱਥੇ ਆਪਣੀ ਬੀਬੀਆਂ ਦੀਆਂ ਮੁਸ਼ਕਲਾਂ ਉਹ ਸੁਣਨ ਆਏ ਸੀਗੇ ਕੁਰਾਲੀ 'ਚ। ਬਟ ਸਾਨੂੰ ਲੱਗਿਆ ਕਿ ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲਿਆ। ਉਹਨਾਂ ਨੂੰ ਕੋਈ ਡੇਲੀ ਨੀਡ ਦੀਆਂ ਬਸ ਪ੍ਰੋਬਲਮਸ ਆ ਰਹੀਆਂ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੈ ਉਹਨਾਂ ਨੂੰ। ਤੇ ਉਹ ਵੈਸੇ ਸਰਕਾਰ ਦੇ ਕੰਮਾਂ ਤੋਂ ਬਹੁਤ ਖੁਸ਼ ਨੇ ਤੇ ਉਹਨਾਂ ਨੇ ਖੁਦ ਸਾਨੂੰ ਦੱਸਿਆ ਕਿ ਸਰਕਾਰ ਨੇ ਆ ਵਧੀਆ ਕੰਮ ਕੀਤੇ ਬਿਜਲੀ ਫ੍ਰੀ ਵਾਲੇ, ਤੇ ਸਾਨੂੰ ਕੁਛ ਜ਼ਿਆਦਾ ਕਹਿਣ ਦੀ ਲੋੜ ਨਹੀਂ, ਬਸ ਥੋੜ੍ਹਾ ਦੱਸੇ ਵੀ ਹੋਰ ਵੀ ਕਿਹੜੇ ਕਿਹੜੀਆਂ ਨੌਕਰੀਆਂ ਸਰਕਾਰ ਕੱਢ ਰਹੀ ਹੈ, ਜਿਹੜੇ ਕਿ ਬਿਨਾਂ ਸਿਫਾਰਸ਼ਾਂ ਤੋਂ ਮਿਲ ਰਹੀਆਂ ਨੇ।